ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ 22ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ ਦੀ ਤਕਦੀਰ ਨੇ ਵੀ ਉਸ ਦੀ ਤਕਦੀਰ ਨੂੰ ਚੰਦਰੀ ਤਕਦੀਰ ਵਿੱਚ ਬਦਲਣ 'ਚ ਕੋਈ ਕਸਰ ਨਾ ਛੱਡੀ। ਅੰਮ੍ਰਿਤ ਨੇ ਚਾਹ ਦਾ ਆਰਡਰ ਕੀਤਾ ਤੇ ਤਕਦੀਰ ਨੂੰ ਪਾਣੀ ਪੀਣ ਨੂੰ ਦਿੱਤਾ, ਪਰ ਉਸਨੇ ਮੂੰਹ ਤੱਕ ਨਾ ਲਗਾਇਆ। ਫਿਰ ਅੰਮ੍ਰਿਤ ਉਸਦੇ ਨਾਲ ਹੀ ਬੈੱਡ ਤੇ ਬੈਠ ਗਿਆ ਤੇ ਉਸ ਨੂੰ ਕਿਹਾ, ਇਹੋ ਜਿਹੀ ਸ਼ਕਲ ਘਰ ਲੈ ਕੇ ਜਾਵੇਂਗੀ ਤਾਂ ਸਭ ਨੂੰ ਸ਼ੱਕ ਹੋਵੇਗਾ। ਹੱਸ ਕੇ ਦਿਖਾ, ਤੇਰੇ ਲਈ ਤੇ ਤੇਰੀ ਭੈਣ ਲਈ ਇਹੀ ਠੀਕ ਰਹੇਗਾ। ਇਹ ਗੱਲ ਯਾਦ ਰੱਖੀਂ, ਜੇ ਤੂੰ ਚਾਹੁੰਦੀ ਆ ਕਿ ਤੇਰੀ ਭੈਣ ਦਾ ਘਰ ਵਸਦਾ ਰਹੇ ਤੇ ਤੇਰੇ ਮਾਂ-ਬਾਪ ਵੀ ਸੁਖੀ ਰਹਿਣ, ਤਾਂ ਤੈਨੂੰ ਮੈਨੂੰ ਇਸੇ ਤਰ੍ਹਾਂ ਖੁਸ਼ ਕਰਨਾ ਪਵੇਗਾ। ਨਹੀਂ ਨਹੀਂ, ਮੈਂ ਇਹ ਸਭ ਨਹੀਂ ਕਰ ਸਕਦੀ। ਮੈਂ ਸੁਸਾਈਡ ਕਰ ਲਵਾਂਗੀ, ਪਰ ਇਸ ਦਲਦਲ ਵਿੱਚ ਨਹੀਂ ਧਸਾਂਗੀ। ਮੂਰਖਤਾ ਵਾਲੀਆਂ ਗੱਲਾਂ ਨਾ ਕਰ, ਵਾਰ-ਵਾਰ ਇਹ ਮਨੁੱਖੀ ਜਨਮ ਨਹੀਂ ਮਿਲਦਾ। ਇਸ ਨੂੰ ਹੰਢਾਓ ਤੇ ਐਸ਼ ਕਰੋ। ਉਸਨੇ ਤਕਦੀਰ ਦੀ ਗੱਲ੍ਹ ਨੂੰ ਚੁੰਮਿਆ। ਤਕਦੀਰ ਨੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ। ਇੰਨੇ ਨੂੰ ਦਰਵਾਜ਼ਾ ਖੜਕਿਆ। ਵੇਟਰ ਚਾਹ ਲੈ ਕੇ ਆਇਆ ਸੀ ਤੇ ਤਕਦੀਰ ਫਟਾਫਟ ਉੱਠ ਕੇ ਕੁਰਸੀ ਤੇ ਬੈਠ ਗਈ। ਕਾਫੀ ਸਮਾਂ ਹੋ ਚੁੱਕਾ ਸੀ। ਤਕਦੀਰ ਜਲਦੀ ਤੋਂ ਜਲਦੀ ਘਰ ਜਾਣਾ ਚਾਹੁੰਦੀ ਸੀ। ਅੰਮ੍ਰਿਤ ਨੇ ਚਾਹ ਦਾ ਕੱਪ ਤਕਦੀਰ ਨੂੰ ਫੜਾਉਂਦਿਆਂ ਕਿਹਾ, ਚਾਹ ਪੀ ਕੇ ਥੋੜਾ ਠੀਕ ਮਹਿਸੂਸ ਕਰੇਂਗੀ। ਬੇਸ਼ੱਕ ਉਸ ਦਾ ਪਿੰਡਾ ਚੀਸਾਂ ਮਾਰ ਰਿਹਾ ਸੀ, ਉਸ ਨੂੰ ਚਾਹ ਦੁੱਧ ਦੀ ਜ਼ਰੂਰਤ ਵੀ ਨਹੀਂ ਸੀ, ਪਰ ਤਕਦੀਰ ਨੇ ਉਸ ਦੇ ਹੱਥੋਂ ਚਾਹ ਵੀ ਨਾ ਪੀਤੀ। ਫਿਰ ਉਹ ਤਕਦੀਰ ਨੂੰ ਘਰ ਤੋਂ ਥੋੜੀ ਦੂਰ ਤੱਕ ਛੱਡ ਗਿਆ। ਤਕਦੀਰ ਉਸ ਦੇ ਨਾਲ ਨਹੀਂ ਆਉਣਾ ਚਾਹੁੰਦੀ ਸੀ, ਪਰ ਮਜਬੂਰੀ ਵਸ ਉਸ ਨੂੰ ਆਉਣਾ ਪਿਆ। ਕੁਝ ਦੇਰ ਬਾਅਦ ਉਹ ਘਰ ਪਹੁੰਚ ਗਈ। ਤਕਦੀਰ ਬੇਸ਼ੱਕ ਸਮਝਦਾਰ ਕੁੜੀ ਸੀ, ਉਸ ਤੇ ਭੋਲਾਪਨ ਵੀ ਬਹੁਤ ਸੀ। ਉਹ ਸਾਰੇ ਊਚ ਨੀਚ ਸਮਝਣ ਦੇ ਬਾਵਜੂਦ ਵੀ ਅੱਜ ਆਪਣਾ ਆਪ ਰੋਲ ਆਈ ਸੀ। ਉਸਨੇ ਆਪਣਾ ਆਪ ਦਾਗਦਾਰ ਕਰ ਲਿਆ ਸੀ। ਤਸਵੀਰਾਂ ਦੇਖਣ ਤੋਂ ਬਾਅਦ ਉਸਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ ਤੇ ਫਿਰ ਅੰਮ੍ਰਿਤ ਨੇ ਜਿਵੇਂ ਕਿਹਾ, ਉਹ ਕਠਪੁਤਲੀ ਬਣ ਕਰਦੀ ਗਈ। 2.5 ਘੰਟੇ ਬਾਅਦ ਉਹ ਘਰ ਆ ਗਈ। ਤਕਦੀਰ ਦਾ ਉਤਰਿਆ ਚਿਹਰਾ ਦੇਖ ਉਸਦੀ ਮਾਂ ਨੇ ਪੁੱਛਿਆ, ਕੀ ਹੋਇਆ ਤਕਦੀਰ, ਕਿਹੜੀ ਗੱਲੋਂ ਤੇਰਾ ਚਿਹਰਾ ਉਤਰਿਆ ਹੋਇਆ? ਉਹ ਨਕਲੀ ਹਾਸੀ ਹੱਸੀ, ਨਹੀਂ ਨਹੀਂ ਮੰਮੀ, ਮੈਨੂੰ ਕੀ ਹੋਣਾ, ਤੁਹਾਡੇ ਸਾਹਮਣੇ ਤਾਂ ਦੇਖੋ ਠੀਕ ਖੜੀ ਹਾਂ ਮੈਂ। ਉਸਨੇ ਆਪਣੀ ਮਾਂ ਨੂੰ ਜੱਫੀ ਪਾਈ ਤੇ ਉਸਦੇ ਦੋ ਹੰਝੂ ਨਿਕਲ ਕੇ ਉਸਦੀ ਮਾਂ ਦੇ ਮੋਢਿਆਂ ਤੇ ਡਿੱਗੇ। ਉਸਨੇ ਫਟਾਫਟ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ ਤੇ ਅਲਮਾਰੀ 'ਚੋਂ ਕੱਪੜੇ ਕੱਢਦੀ ਕਹਿਣ ਲੱਗੀ, ਮੈਂ ਨਹਾ ਕੇ ਆਉਣੀ ਆ, ਬਹੁਤ ਕੰਮ ਸੀ ਅੱਜ ਦਫ਼ਤਰ, ਜਿੰਨੇ ਟਾਈਮ ਵੀ ਉੱਥੇ ਹੀ ਖੜੀ ਲੱਤ ਕੰਮ ਕੀਤਾ, ਤਾਂ ਕਰਕੇ ਥਕਾਵਟ ਹੋ ਗਈ ਤੇ ਲੱਤਾਂ ਬਹੁਤ ਦਰਦ ਕਰ ਰਹੀਆਂ ਹਨ। ਉਹ ਤੌਲੀਆ ਚੁੱਕ ਕੇ ਬਾਥਰੂਮ 'ਚ ਚਲੀ ਗਈ। ਛੋਟੀ ਰਸੋਈ 'ਚ ਕੰਮ ਕਰ ਰਹੀ ਸੀ ਤੇ ਨਿੱਕੀ ਉਸਦੇ ਬੇਟੇ ਨਾਲ ਖੇਡ ਰਹੀ ਸੀ, ਜਿਸ ਕਰਕੇ ਉਸਦਾ ਬਹੁਤਾ ਧਿਆਨ ਤਕਦੀਰ ਵੱਲ ਨਾ ਗਿਆ। ਤਕਦੀਰ ਵੀ ਉਸ ਤੋਂ ਸਭ ਕੁਝ ਲੁਕਾਉਣਾ ਚਾਹੁੰਦੀ ਸੀ ਤਾਂ ਕਿ ਨਿੱਕੀ ਆਪਣੇ ਵਿਆਹ 'ਚ ਪਰੇਸ਼ਾਨ ਨਾ ਹੋਵੇ।
ਤਕਦੀਰ ਨੇ ਗੁਸਲਖਾਨੇ ਦੇ ਦਰਵਾਜ਼ੇ ਨੂੰ ਕੁੰਡੀ ਲਗਾਈ ਤੇ ਦੁਬਾਰਾ ਫੇਰ ਚੈੱਕ ਕੀਤੀ ਕਿ ਕੁੰਡੀ ਕਿਤੇ ਖੁੱਲ੍ਹੀ ਤਾਂ ਨਹੀਂ ਰਹਿ ਗਈ। ਉਸਨੇ ਤੌਲੀਆ ਤੇ ਕੱਪੜੇ ਕਿੱਲੀ ਤੇ ਟੰਗ ਦਿੱਤੇ ਤੇ ਪਾਣੀ ਦੀ ਟੂਟੀ ਖੋਲ੍ਹ ਦਿੱਤੀ ਤੇ ਖਾਲੀ ਬਾਲਟੀ ਭਰਨ ਲਈ ਥੱਲੇ ਰੱਖ ਦਿੱਤੀ। ਜਿਵੇਂ ਹੀ ਬਾਲਟੀ ਵਿੱਚ ਪਾਣੀ ਡਿੱਗਣ ਦੀ ਆਵਾਜ਼ ਆਈ, ਤਕਦੀਰ ਦਾ ਰੋਣਾ ਨਿਕਲ ਆਇਆ। ਉਹ ਬਹੁਤ ਜ਼ਿਆਦਾ ਰੋਈ ਤੇ ਉੱਥੇ ਪਈ ਪੀੜ੍ਹੀ ਤੇ ਬੈਠ ਗਈ। ਉਹ ਰੋ ਰਹੀ ਸੀ ਤੇ ਚੱਲ ਰਹੀ ਪਾਣੀ ਦੀ ਟੂਟੀ ਦੀ ਆਵਾਜ਼ ਉਸ ਦੀਆਂ ਸਿਸਕੀਆਂ ਦੀ ਆਵਾਜ਼ ਦਬਾ ਰਹੀ ਸੀ। 10 ਮਿੰਟ 'ਚ ਨਹਾ ਕੇ ਬਾਹਰ ਆਉਣ ਵਾਲੀ ਤਕਦੀਰ ਅੱਜ ਅੱਧੇ ਘੰਟੇ ਤੋਂ ਵੱਧ ਗੁਸਲਖਾਨੇ 'ਚ ਸੀ। ਨਿੱਕੀ ਨੇ ਬਾਹਰੋਂ ਦਰਵਾਜ਼ਾ ਖੜਕਾਇਆ, "ਆਜੋ ਦੀਦੀ, ਬਾਹਰ ਰੋਟੀ ਪਾਈ ਹੋਈ ਆ, ਇਕੱਠੇ ਖਾਵਾਂਗੇ।" "ਹਾਂ, ਆ ਗਈ ਬਸ ਥੋੜ੍ਹੀ ਦੇਰ 'ਚ," ਤਕਦੀਰ ਨੇ ਆਵਾਜ਼ ਠੀਕ ਕਰਦੀ ਨੇ ਬੋਲਿਆ। ਜਦੋਂ ਉਹ ਨਹਾ ਕੇ ਬਾਹਰ ਆਈ ਤੇ ਨਿੱਕੀ ਨੇ ਉਸ ਵੱਲ ਦੇਖਿਆ ਤੇ ਕਿਹਾ, "ਕੀ ਗੱਲ ਹੋ ਗਈ ਦੀਦੀ, ਤੇਰੀਆਂ ਅੱਖਾਂ ਲਾਲ ਪਈਆਂ ਨੇ?" "ਮੇਰੀਆਂ ਅੱਖਾਂ? ਉਹ ਹਾਂ ਸੱਚ, ਸਾਬਣ ਪੈ ਗਿਆ ਸੀ। ਬਹੁਤ ਛਿੱਟੇ ਮਾਰੇ ਤਾਂ ਕਿਤੇ ਜਾ ਕੇ ਰੜਕ ਮਿਟੀ ਤੇ ਅੱਖਾਂ ਲਾਲ ਵੀ ਹੋ ਗਈਆਂ।" ਸਭ ਨੇ ਛੋਟੀਆਂ-ਮੋਟੀਆਂ ਗੱਲਾਂ ਕਰਦਿਆਂ ਰੋਟੀ ਖਾਧੀ। ਤਕਦੀਰ ਨੇ ਫੇਰ ਕਿਹਾ, "ਮੇਰਾ ਸਿਰ ਅੱਜ ਬਹੁਤ ਦੁਖ ਰਿਹਾ ਹੈ ਮੰਮੀ।" "ਕੋਈ ਗੱਲ ਨਹੀਂ, ਤੂੰ ਥੋੜ੍ਹਾ ਆਰਾਮ ਕਰ ਲੈ, ਫਿਰ ਸ਼ਾਮ ਨੂੰ ਕਰਾਂਗੇ ਕੰਮ।" ਤਕਦੀਰ ਪਿਛਲੇ ਪਾਸੇ ਵਾਲੇ ਬੈੱਡਰੂਮ 'ਚ ਜਾ ਕੇ ਪੈ ਗਈ ਤੇ ਉਸ ਨੂੰ ਫੇਰ ਉਹੀ ਗੱਲਾਂ ਯਾਦ ਆਉਣ ਲੱਗੀਆਂ। ਉਹ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ, ਹਾਏ ਰੱਬਾ, ਮੈਂ ਇਹ ਕੀ ਕਰ ਦਿੱਤਾ, ਆਪਣੀ ਇੱਜ਼ਤ ਆਪ ਹੀ ਰੋਲ ਦਿੱਤੀ। ਨਹੀਂ ਨਹੀਂ ਤਕਦੀਰ, ਤੂੰ ਆਪਣੀ ਜਗ੍ਹਾ ਠੀਕ ਸੀ, ਇਹ ਤੇਰੀ ਤੇ ਤੇਰੇ ਪਰਿਵਾਰ ਪ੍ਰਤੀ ਕੁਰਬਾਨੀ ਸੀ, ਉਸ ਦੇ ਅੰਦਰੋਂ ਆਵਾਜ਼ ਆਈ ਤਕਦੀਰ ਦੀ। ਜੇ ਤੂੰ ਇਸ ਤਰ੍ਹਾਂ ਨਾ ਕਰਦੀ, ਸਗੋਂ ਉਸ ਨੂੰ ਸਭ ਦੇ ਸਾਹਮਣੇ ਨੰਗਾ ਕਰਦੀ, ਉਸ ਦੀ ਸੋਚ ਬਾਰੇ ਲੋਕਾਂ ਨੂੰ, ਘਰਦਿਆਂ ਨੂੰ ਦੱਸਦੀ। ਪਰ ਕਿਵੇਂ? ਉਸਨੇ ਤਾਂ ਮੇਰੀਆਂ ਐਸੀਆਂ ਤਸਵੀਰਾਂ ਖਿੱਚ ਲਈਆਂ ਸਨ ਜਿਨ੍ਹਾਂ ਬਾਰੇ ਸੋਚ ਕੇ ਵੀ ਘਿਣ ਆਉਂਦੀ ਹੈ, ਦੇਖਣ ਵਾਲਾ ਵੀ ਸ਼ਰਮਾ ਜਾਵੇ। ਤੇ ਫਿਰ ਜੇ ਉਹ ਸੋਸ਼ਲ ਮੀਡੀਆ ਤੇ ਉਹ ਵਾਲੀਆਂ ਤਸਵੀਰਾਂ ਪਾ ਦਿੰਦਾ, ਫਿਰ ਮੇਰੇ ਤਾਂ ਸਾਰੇ ਰਿਸ਼ਤੇਦਾਰ ਮੇਰੇ ਨਾਲ ਫੇਸਬੁੱਕ ਤੇ ਐਡ ਹਨ। ਹਾਏ ਰੱਬਾ, ਹੁਣ ਮੈਨੂੰ ਬਚਾ ਕੇ ਰੱਖੀਂ, ਮੇਰੇ ਮਾਂ-ਬਾਪ ਨੂੰ ਨਾ ਕੁਝ ਪਤਾ ਲੱਗ ਜਾਵੇ, ਮੇਰੀ ਭੈਣ ਨਿੱਕੀ ਦਾ ਘਰ ਵੀ ਵਸਦਾ ਹੋ ਜਾਵੇ। ਉਸ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਕੀ ਸੋਚ ਰਹੀ ਆ। ਉਸ ਨੂੰ ਫੇਰ ਉਹ ਦਵਾਈ ਦਾ ਚੇਤਾ ਆਇਆ ਜੋ ਉਹ ਮੈਡੀਕਲ ਸਟੋਰ ਤੋਂ ਆਉਂਦੇ ਵਕਤ ਲਿਆਈ ਸੀ। ਉਸਨੇ ਆਪਣੇ ਪਰਸ ਵਿੱਚੋਂ ਦਵਾਈ ਕੱਢੀ ਤੇ ਖਾ ਕੇ ਲੰਮੀ ਪੈ ਗਈ। ਪਤਾ ਨਹੀਂ ਅਜਿਹੀਆਂ ਗੱਲਾਂ ਉਹ ਕਿੰਨੀ ਦੇਰ ਸੋਚੀ ਜਾਂਦੀ। ਉਸ ਨੂੰ ਦਵਾਈ ਦਾ ਅਸਰ ਹੋਇਆ ਤੇ ਉਹਨੂੰ ਨੀਂਦ ਨੇ ਘੇਰਾ ਪਾ ਲਿਆ। ਉਹ 3 ਘੰਟੇ ਤੱਕ ਗੂੜ੍ਹੀ ਨੀਂਦ ਸੁੱਤੀ ਰਹੀ। ਉਸ ਨੂੰ ਸੁੱਤੀ ਪਈ ਨੂੰ ਮਹਿਸੂਸ ਹੋਇਆ ਜਿਵੇਂ ਕੋਈ ਉਸ ਨੂੰ ਹਿਲਾ ਰਿਹਾ ਹੋਵੇ। ਉਸ ਦੇ ਮਨ 'ਚ ਅੰਮ੍ਰਿਤ ਦਾ ਖਿਆਲ ਆਇਆ। ਉਹ ਅੱਬੜ ਵਾਹੇ ਉੱਠੀ। ਉਸਨੇ ਅੱਖਾਂ ਖੋਲ੍ਹੀਆਂ ਤੇ ਦੇਖਿਆ ਉਸ ਦਾ ਭਾਂਜਾ, ਛੋਟੀ ਦਾ ਮੁੰਡਾ ਉਸ ਨੂੰ ਉਠਾ ਰਿਹਾ ਸੀ।
ਤਕਦੀਰ ਨੇ ਉਸ ਨੂੰ ਝੱਟ ਚੁੱਕ ਲਿਆ ਤੇ ਆਪਣੀ ਛਾਤੀ ਨਾਲ ਲਗਾ ਲਿਆ। ਉਸ ਦੇ ਮਨ 'ਚ ਆਇਆ ਕਿ ਜੇ ਮੇਰਾ ਵੀ ਬੱਚਾ ਹੁੰਦਾ, ਸ਼ਾਇਦ ਸਾਲ ਕੁ ਦਾ ਹੋ ਗਿਆ ਹੁੰਦਾ। ਸੋਚਦੀ ਤਕਦੀਰ ਦੇ ਦੋ ਹੰਝੂ ਉਸ ਦੀਆਂ ਗੱਲ੍ਹਾਂ ਨੂੰ ਫੇਰ ਨਮ ਕਰ ਗਏ, ਪਰ ਉਹ ਸੰਭਲੀ ਤੇ ਉੱਠ ਕੇ ਬਾਹਰ ਆ ਗਈ। ਨਿੱਕੀ ਆਪਣੇ ਕੱਪੜੇ ਪਾ ਕੇ ਦੇਖ ਰਹੀ ਸੀ ਜੋ ਦਰਜੀ ਲਿਆਇਆ ਸੀ। ਸਾਰੇ ਸੂਟਾਂ ਦੀ ਫਿਟਿੰਗ ਠੀਕ ਸੀ। ਦੀਦੀ, ਤੁਸੀਂ ਵੀ ਆਪਣਾ ਸੂਟ ਪਾ ਕੇ ਫਿਟਿੰਗ ਚੈੱਕ ਕਰ ਲਵੋ, ਮੰਮੀ ਜੀ ਵੀ ਕਰ ਰਹੇ ਹਨ, ਨਿੱਕੀ ਨੇ ਕਿਹਾ। ਤਕਦੀਰ ਨੇ ਵੀ ਆਪਣਾ ਸੂਟ ਹੱਥ 'ਚ ਫੜ ਕੇ ਦੇਖਿਆ ਤੇ ਇਧਰੋਂ ਉਧਰੋਂ ਪਲਟਣ ਤੋਂ ਬਾਅਦ ਰੱਖ ਦਿੱਤਾ। ਤਾਂ ਦਰਜੀ ਬੋਲਿਆ, ਦੇਖ ਲਵੋ ਬੇਟਾ, ਤੁਸੀਂ ਵੀ ਇੱਕ ਵਾਰ ਪਾ ਕੇ, ਅਜੇ ਸਮਾਂ ਰਹਿੰਦਾ ਆਪਣੇ ਕੋਲ, ਮੈਂ ਠੀਕ ਕਰ ਦੇਵਾਂਗਾ। ਸਭ ਦੇ ਕੱਪੜੇ ਠੀਕ ਸਨ ਤੇ ਦਰਜੀ ਆਪਣੀ ਮਿਹਨਤ ਦੇ ਪੈਸੇ ਲੈ ਕੇ ਖੁਸ਼ ਹੋ ਕੇ ਚਲਾ ਗਿਆ। ਤਕਦੀਰ ਫੇਰ ਚਾਹ ਬਣਾਉਣ ਲੱਗੀ। ਅਸਲ 'ਚ ਸਾਰਿਆਂ ਦੇ ਵਿੱਚ ਬੈਠਣ ਤੋਂ ਕਤਰਾ ਰਹੀ ਸੀ, ਕਿਤੇ ਕੋਈ ਉਸ ਦਾ ਚਿਹਰਾ ਨਾ ਪੜ੍ਹ ਲਵੇ। ਪਰ ਕਿੰਨੀ ਦੇਰ ਉਹ ਆਪਣਾ ਚਿਹਰਾ ਛੁਪਾਉਂਦੀ, ਕਦੀ ਤਾਂ ਸੱਚ ਸਾਹਮਣੇ ਆ ਹੀ ਜਾਂਦਾ। ਸਾਡੇ ਸਮਾਜ ਵਿੱਚ ਕੁਝ ਕੁਰੀਤੀਆਂ ਅਜਿਹੀਆਂ ਹਨ ਜੋ ਕਰਦਾ ਤਾਂ ਮਰਦ ਹੈ, ਪਰ ਭੁਗਤਦੀ ਔਰਤ ਹੀ ਆ। ਮਰਦ ਦੀ ਹਵਸ ਭਰੀ ਮਰਦਾਨਗੀ ਦਾ ਸ਼ਿਕਾਰ ਹੋਈ ਹਰ ਔਰਤ ਨੂੰ ਬਿਨਾਂ ਗੁਨਾਹ ਕੀਤੇ ਹੀ ਗੁਨਹਗਾਰ ਸਮਝ ਲਿਆ ਜਾਂਦਾ ਹੈ। ਅੱਜ ਨਿੱਕੀ ਦਾ ਵਿਆਹ ਸੀ। ਸਾਰੇ ਘਰ 'ਚ ਬਹੁਤ ਚਹਿਲ ਪਹਿਲ ਸੀ। ਛੋਟੀ ਨੇ ਆਪਣਾ ਬੱਚਾ ਨਿੱਕੀ ਦੀ ਗੋਦ ਵਿੱਚ ਬਿਠਾਇਆ ਤੇ ਉਸ ਦੇ ਲਈ ਬੋਤਲ 'ਚ ਦੁੱਧ ਪਾ ਲਿਆਈ ਤੇ ਨਿੱਕੀ ਨੇ ਬੋਤਲ ਉਸ ਦੇ ਮੂੰਹ ਨੂੰ ਲਗਾ ਦਿੱਤੀ। ਛੋਟੀ ਤੇ ਤਕਦੀਰ ਮਿਲ ਕੇ ਮਹਿਮਾਨਾਂ ਨੂੰ ਚਾਹ ਪਾਣੀ ਦੇਣ ਲੱਗੀਆਂ। ਫਿਰ ਹੌਲੀ-ਹੌਲੀ ਸਾਰੇ ਤਿਆਰ ਹੋਣ ਲੱਗੇ। ਨਿੱਕੀ ਦੀ ਨਹਾਈ ਧੋਈ ਦੀ ਤਿਆਰੀ ਹੋਣ ਲੱਗੀ। ਤਕਦੀਰ ਆਪ ਭੱਜ-ਭੱਜ ਕੇ ਸਾਰੇ ਕੰਮ ਨਿਬੇੜ ਰਹੀ ਸੀ, ਪਰ ਸੁੱਖੀ ਸ਼ਗਨ ਵਾਲੇ ਕੰਮਾਂ ਵਿੱਚ ਪਿੱਛੇ ਹੀ ਰਹੀ। ਛਿੰਦੇ ਤੋਂ ਬਾਅਦ ਉਹ ਅਜਿਹੇ ਵਿਹਾਰ ਕਰਨ ਸਮੇਂ ਆਪਣੇ ਆਪ ਨੂੰ ਪਿੱਛੇ ਹੀ ਰੱਖਦੀ। ਉਸ ਦੀ ਚੰਚਲਤਾ ਖਤਮ ਹੋ ਚੁੱਕੀ ਸੀ। ਦੀਪੀ ਨੇ ਸੁੱਖੀ ਨੂੰ ਤਿਆਰ ਕੀਤਾ ਤੇ ਸੁੱਖੀ ਨੇ ਬਹੁਤ ਆਨਾਕਾਨੀ ਕੀਤੀ ਤਾਂ ਦੀਪੀ ਨੇ ਕਿਹਾ ਕਿ ਤੂੰ ਤਿਆਰ ਨਹੀਂ ਹੋਵੇਂਗੀ ਤਾਂ ਮੈਂ ਵੀ ਤੇਰੇ ਵਾਂਗ ਹੀ ਰਹਾਂਗੀ। ਮਜਬੂਰਨ ਸੁੱਖੀ ਨੂੰ ਵੀ ਤਿਆਰ ਹੋਣਾ ਪਿਆ। ਛਿੰਦੇ ਤੋਂ ਬਾਅਦ ਉਹ ਪਹਿਲੀ ਵਾਰ ਤਿਆਰ ਹੋਈ ਸੀ। ਦੀਪੀ ਨੇ ਹੋਰ ਕੁਝ ਔਰਤਾਂ ਦੀ ਮਦਦ ਨਾਲ ਨਿੱਕੀ ਦੇ ਸ਼ਗਨ ਕੀਤੇ ਤੇ ਨਵਾਇਆ। ਫਿਰ ਨਿੱਕੀ ਨੂੰ ਉੱਪਰ ਵਾਲੇ ਕਮਰੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਦੀਆਂ ਸਹੇਲੀਆਂ ਤੇ ਦੋ ਕੁੜੀਆਂ ਪਾਰਲਰ ਵਾਲੀਆਂ ਬੈਠੀਆਂ ਸਨ। ਉਹਨਾਂ ਨਿੱਕੀ ਨੂੰ ਤਿਆਰ ਕੀਤਾ। ਪਾਰਲਰ ਵਾਲੀ ਦੀ ਉਮਰ ਕੋਈ 40 ਕੁ ਸਾਲ ਦੀ ਹੋਵੇਗੀ। ਉਸਨੇ ਜਦੋਂ ਨਿੱਕੀ ਦੇ ਸਿਰ ਤੇ ਦੁਪੱਟਾ ਦਿੱਤਾ ਤੇ ਬੋਲੀ, "ਗੋਡ ਬਲੈਸ you dear. ਇਹ ਇੱਕ ਪਾਰਲਰ ਵਾਲੀ ਦਾ ਨਹੀਂ, ਇੱਕ ਮਾਂ ਦਾ ਆਸ਼ੀਰਵਾਦ ਹੈ। ਸਦਾ ਸੁਹਾਗਣ ਰਹਿ ਮੇਰੀ ਬੱਚੀ।" ਐਨਾ ਆਖ ਉਸਨੇ ਨਿੱਕੀ ਨੂੰ ਗਲਵੱਕੜੀ ਪਾ ਲਈ ਤੇ ਆਪਣੇ ਅੱਥਰੂ ਸਾਫ਼ ਕੀਤੇ। ਨਿੱਕੀ ਦੀਆਂ ਅੱਖਾਂ ਵੀ ਨਮ ਸਨ ਤਾਂ ਦੂਜੀ ਕੁੜੀ ਨੇ ਕਿਹਾ, "ਨਹੀਂ ਨਹੀਂ ਨਿੱਕੀ ਮੈਡਮ, ਤੁਸੀਂ ਨਹੀਂ ਰੋਣਾ, ਤੁਹਾਡਾ ਮੇਕਅਪ ਖਰਾਬ ਹੋ ਜਾਣਾ।"
ਅਸੀਂ ਬਹੁਤ ਮਿਹਨਤ ਕੀਤੀ ਆ ਤੁਹਾਡੇ ਤੇ, ਜ਼ਰਾ ਇੱਧਰ ਦੇਖੋ। ਉਸਨੇ ਨਿੱਕੀ ਦਾ ਮੂੰਹ ਘੁਮਾ ਕੇ ਸ਼ੀਸ਼ੇ ਵੱਲ ਕਰ ਦਿੱਤਾ। ਨਿੱਕੀ ਨੇ ਸ਼ੀਸ਼ਾ ਦੇਖਿਆ, ਉਸਨੂੰ ਸੱਚਮੁੱਚ ਹੀ ਆਪਣਾ ਚਿਹਰਾ ਬਹੁਤ ਖੂਬਸੂਰਤ ਲੱਗਾ। ਚਲੋ ਚਲੋ, ਜਲਦੀ ਬੁਲਾਇਆ ਹੈ, ਅਜੇ ਤੱਕ ਤਿਆਰ ਨਹੀਂ ਹੋਈ ਨਿੱਕੀ? ਤਕਦੀਰ ਕਾਹਲੇ ਕਦਮੀਂ ਕਮਰੇ 'ਚ ਅੰਦਰ ਆਈ ਤੇ ਨਿੱਕੀ ਨੂੰ ਤਿਆਰ ਹੋਈ ਦੇਖ ਉਸਨੇ ਉਸ ਨੂੰ ਜੱਫੀ 'ਚ ਘੁੱਟ ਲਿਆ ਤੇ ਕਿਹਾ, ਮੇਰੀ ਨਿੱਕੀ ਕਿੰਨੀ ਸੋਹਣੀ ਲੱਗ ਰਹੀ ਆ, ਜਿਵੇਂ ਅਰਸ਼ੋਂ ਉਤਰੀ ਕੋਈ ਹੂਰ ਹੋਵੇ। ਮੈਡਮ, ਇਸ ਤੇ ਕਾਲਾ ਟਿੱਕਾ ਲਗਾ ਦੇਵੋ, ਕਿਤੇ ਨਜ਼ਰ ਨਾ ਲੱਗ ਜਾਵੇ, ਉਸਨੇ ਪਾਰਲਰ ਵਾਲੀ ਨੂੰ ਕਿਹਾ। ਹਾਂਜੀ ਹਾਂਜੀ, ਮੈਂ ਲਗਾ ਦਿੱਤਾ ਇਸ ਤੇ ਕਾਲਾ ਟਿੱਕਾ ਤੇ ਇਸ ਦੀਆਂ ਬਲਾਵਾਂ ਵੀ ਲੈ ਲਈਆਂ। Thank you so much, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਹੀ ਸੋਹਣਾ ਤਿਆਰ ਕੀਤਾ ਤੁਸੀਂ ਨਿੱਕੀ ਨੂੰ। ਤਕਦੀਰ ਨੇ ਫੇਰ ਉਹਨਾਂ ਦੀ ਤਾਰੀਫ ਕੀਤੀ ਤੇ ਕੁਝ ਦੇਰ ਮਗਰੋਂ ਹੀ ਸਾਰੇ ਪੈਲੇਸ ਵਿੱਚ ਪਹੁੰਚਦੇ ਗੁਰਦੁਆਰਾ ਸਾਹਿਬ ਵਿਖੇ ਨਿੱਕੀ ਦੇ ਆਨੰਦ ਕਾਰਜ ਰਾਜਵੀਰ ਸਿੰਘ ਰਿੱਕੀ ਦੇ ਨਾਲ ਹੋ ਗਏ। ਸ਼ਾਮ ਤੱਕ ਨਿੱਕੀ ਦੀ ਵੀ ਵਿਦਾਈ ਹੋ ਗਈ ਸੀ। ਗਰੇਵਾਲ ਸਾਹਿਬ, ਕੁਲਜੀਤ ਕੌਰ, ਬਲਦੇਵ ਸਿੰਘ, ਜਸਮੇਲ ਕੌਰ, ਛੋਟੀ ਤੇ ਮੌਂਟੀ, ਦੀਪੀ, ਸੁੱਖੀ, ਤਕਦੀਰ ਤੇ ਹੋਰ ਰਿਸ਼ਤੇਦਾਰ ਵੀ ਨਿੱਕੀ ਨੂੰ ਸਹੁਰੇ ਤੋਰ ਕੇ ਉਦਾਸ ਸਨ। ਸੁੱਖੀ ਤੇ ਦੀਪੀ ਉੱਥੇ ਹੀ ਰੁਕ ਗਈਆਂ, ਜਦਕਿ ਬਾਕੀ ਤਕਰੀਬਨ ਸਾਰੇ ਰਿਸ਼ਤੇਦਾਰ ਜਾ ਚੁੱਕੇ ਸਨ। ਗਰੇਵਾਲ ਸਾਹਿਬ ਵੀ ਆਪਣੀ ਪਤਨੀ ਕੁਲਜੀਤ ਕੌਰ ਨੂੰ ਲੈ ਕੇ ਚਲੇ ਗਏ, ਕਿਉਂਕਿ ਕੁਲਜੀਤ ਦੀ ਤਬੀਅਤ ਠੀਕ ਨਹੀਂ ਸੀ। ਦੀਪੀ ਤੇ ਸੁੱਖੀ ਤਕਦੀਰ ਨਾਲ ਮਿਲ ਕੇ ਕੰਮ ਕਰਵਾ ਰਹੀਆਂ ਸਨ। ਉਧਰ ਨਿੱਕੀ ਸਹੁਰੇ ਘਰ ਪਹੁੰਚ ਗਈ। ਉਸ ਦਾ ਪੂਰੇ ਰੀਤੀ ਰਿਵਾਜਾਂ ਨਾਲ ਸਵਾਗਤ ਕੀਤਾ ਗਿਆ। ਕੁਝ ਹੀ ਦਿਨਾਂ ਵਿੱਚ ਨਿੱਕੀ ਘਰ ਪਰਿਵਾਰ 'ਚ ਰਚ ਮਿਚ ਗਈ। ਉਸ ਦੀ ਸੱਸ ਘਰ ਦੇ ਕੰਮਾਂ ਕਾਰਾਂ ਵਿੱਚ ਬਹੁਤ ਤੇਜ਼ ਸੀ, ਪਰ ਨਿੱਕੀ ਕੰਮ ਕਾਰ ਕਰਨ ਤੋਂ ਕਤਰਾਉਂਦੀ। ਉਸ ਦੇ ਪਤੀ ਦੀ ਬਦਲੀ ਚੰਡੀਗੜ੍ਹ ਦੀ ਹੋ ਗਈ ਤੇ ਉਹ ਦੋਨੋਂ ਚੰਡੀਗੜ੍ਹ ਆ ਗਏ ਤੇ ਨਿੱਕੀ ਦੇ ਘਰ ਹੀ ਰਹਿਣ ਲੱਗੇ। ਨਿੱਕੀ ਚਾਹੁੰਦੀ ਸੀ ਕਿ ਇੱਥੇ ਹੀ ਰਿਹਾ ਜਾਵੇ, ਪਰ ਨਿੱਕੀ ਦੇ ਸੱਸ ਸਹੁਰਾ ਨਹੀਂ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤ ਆਪਣੇ ਸਹੁਰੇ ਘਰ ਜਵਾਈ ਬਣ ਕੇ ਰਹੇ। ਉਹਨਾਂ ਨੇ ਕੋਠੀ ਦੇ ਉੱਪਰਲੇ ਹਿੱਸੇ ਵਿੱਚ ਦੋ ਕਮਰੇ ਕਿਰਾਏ ਤੇ ਲੈ ਲਏ ਤੇ ਰਹਿਣ ਲੱਗੇ। ਇਹ ਘਰ ਨਿੱਕੀ ਦੇ ਪੇਕੇ ਘਰ ਤੋਂ ਬਹੁਤ ਦੂਰ ਨਹੀਂ ਸੀ। ਰਿੱਕੀ ਜਦੋਂ ਕੰਮ ਤੇ ਚਲਾ ਜਾਂਦਾ ਤਾਂ ਨਿੱਕੀ ਕੰਮ ਕਾਰ ਸਮੇਟ ਕੇ ਆਪਣੀ ਮਾਂ ਕੋਲ ਚਲੀ ਜਾਂਦੀ, ਕਿਉਂਕਿ ਤਕਦੀਰ ਵੀ ਆਪਣੇ ਆਫਿਸ ਚਲੀ ਜਾਂਦੀ ਤੇ ਬਲਦੇਵ ਸਿੰਘ ਵੀ। ਉਹ ਦੋਵੇਂ ਮਾਵਾਂ ਧੀਆਂ ਇਕੱਠੀਆਂ ਇੱਕੋ ਜਗ੍ਹਾ ਰੋਟੀ ਬਣਾ ਲੈਂਦੀਆਂ। ਸ਼ਾਮ ਦੀ ਰੋਟੀ ਵੀ ਨਿੱਕੀ ਇਧਰੋਂ ਬਣਾ ਕੇ ਹੀ ਲੈ ਜਾਂਦੀ। ਇਸੇ ਤਰ੍ਹਾਂ 2 ਮਹੀਨੇ ਲੰਘ ਗਏ। ਨਿੱਕੀ ਦੀ ਤਬੀਅਤ ਇੱਕ ਦਿਨ ਅਚਾਨਕ ਖਰਾਬ ਹੋ ਗਈ। ਉਸ ਨੂੰ ਡਾਕਟਰ ਕੋਲ ਲੈ ਕੇ ਗਏ ਤਾਂ ਪਤਾ ਲੱਗਾ ਕਿ ਉਹ ਪ੍ਰੈਗਨੈਂਟ ਹੈ। ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹੁਣ ਜਸਮੇਲ ਉਸ ਦਾ ਬਹੁਤ ਧਿਆਨ ਰੱਖਦੀ। ਛੁੱਟੀ ਵਾਲੇ ਦਿਨ ਛੋਟੀ ਵੀ ਆ ਜਾਂਦੀ, ਉਹ ਵੀ ਪ੍ਰੈਗਨੈਂਟ ਸੀ। ਦੋਨੋਂ ਭੈਣਾਂ ਮਾਂ ਨਾਲ ਬੈਠ ਆਪਸ 'ਚ ਗੱਲਾਂ ਬਾਤਾਂ ਕਰਦੀਆਂ। ਤਕਦੀਰ ਸਵੇਰੇ ਜਾਂ ਸ਼ਾਮ ਨੂੰ ਘਰ ਆਉਂਦੀ।
ਤਕਦੀਰ ਅਕਸਰ ਦਫ਼ਤਰ ਤੋਂ ਲੇਟ ਹੋ ਜਾਂਦੀ। ਇੱਕ ਦੋ ਵਾਰ ਅੰਮ੍ਰਿਤ ਫੇਰ ਤਕਦੀਰ ਨੂੰ ਤਸਵੀਰਾਂ ਦਾ ਡਰਾਵਾ ਦੇ ਕੇ ਹੋਟਲ 'ਚ ਲੈ ਕੇ ਗਿਆ। ਅੰਮ੍ਰਿਤ ਨੂੰ ਤਕਦੀਰ ਦਾ ਸਾਥ ਚੰਗਾ ਲੱਗਦਾ ਸੀ। ਉਹ ਤਕਦੀਰ ਨੂੰ ਲੰਬੇ-ਲੰਬੇ ਮੈਸੇਜ ਕਰਦਾ, ਆਪਣੇ ਪਿਆਰ ਦਾ ਇਜ਼ਹਾਰ ਕਰਦਾ। ਦਫ਼ਤਰ 'ਚ ਵੀ ਉਸ ਦਾ ਧਿਆਨ ਰੱਖਦਾ। ਤਕਦੀਰ ਨੇ ਦੂਜੀ ਬ੍ਰਾਂਚ ਵਿੱਚ ਕਰਵਾਉਣੀ ਚਾਹੀ ਆਪਣੀ ਬਦਲੀ ਤਾਂ ਉਸਨੇ ਆਪਣੇ ਪਿਆਰ ਦਾ ਵਾਸਤਾ ਦਿੱਤਾ। ਤਕਦੀਰ ਉਸਦੀ ਚਾਲ ਸਮਝਦੀ ਸੀ, ਪਰ ਅੰਮ੍ਰਿਤ ਨੇ ਤਕਦੀਰ ਅੱਗੇ ਰੋਣਾ ਸ਼ੁਰੂ ਕਰ ਦਿੱਤਾ। ਆਪਣੇ ਘਰਵਾਲੀ ਨਾਲ ਅਣਬਣ ਬਾਰੇ ਕਹਾਣੀਆਂ ਬਣਾ ਬਣਾ ਦੱਸਦਾ। ਹੌਲੀ-ਹੌਲੀ ਉਸਨੇ ਤਕਦੀਰ ਨੂੰ ਆਪਣੇ ਝਾਂਸੇ ਵਿੱਚ ਲੈ ਲਿਆ। ਉਧਰ ਤਕਦੀਰ ਦੀ ਨਾਨੀ ਕੁਲਜੀਤ ਕੌਰ ਦੀ ਤਬੀਅਤ ਬਹੁਤ ਖਰਾਬ ਹੋ ਗਈ। ਬਲਦੇਵ ਤੇ ਜਸਮੇਲ ਨੇ ਤਕਦੀਰ ਨੂੰ ਉਹਨਾਂ ਕੋਲ ਭੇਜ ਦਿੱਤਾ। ਤਕਦੀਰ ਬੇਸ਼ੱਕ ਦਫ਼ਤਰ ਜਾਂਦੀ ਸੀ, ਪਰ ਸਵੇਰੇ ਸ਼ਾਮ ਉਹਨਾਂ ਦਾ ਧਿਆਨ ਰੱਖਦੀ। ਉਸ ਨੂੰ ਐਕਟਿਵਾ ਚਲਾਉਣ ਤੋਂ ਘਬਰਾਹਟ ਹੁੰਦੀ, ਇਸ ਲਈ ਉਹ ਬੱਸ ਤੇ ਹੀ ਦਫ਼ਤਰ ਜਾਂਦੀ। ਕਦੀ-ਕਦੀ ਅੰਮ੍ਰਿਤ ਵੀ ਉਸ ਨੂੰ ਛੱਡ ਜਾਂਦਾ। ਉਸਨੇ ਤਕਦੀਰ ਨੂੰ ਉਸਦੇ ਨਾਲ ਵਿਆਹ ਕਰਵਾਉਣ ਲਈ ਮਨਾ ਲਿਆ ਸੀ, ਪਰ ਤਕਦੀਰ ਉਸ ਤੇ ਭਰੋਸਾ ਕਰਨ ਲੱਗੀ ਸੀ। ਉਧਰ ਨਿੱਕੀ ਦੇ ਘਰ ਇੱਕ ਧੀ ਨੇ ਜਨਮ ਲਿਆ। 20 ਕੁ ਦਿਨਾਂ ਲਈ ਫੇਰ ਤਕਦੀਰ ਆਪਣੇ ਘਰ ਚਲੀ ਗਈ। ਨਿੱਕੀ ਦੀ ਸੱਸ ਵੀ ਆਈ ਹੋਈ ਸੀ। ਫੇਰ ਉਹ ਨਿੱਕੀ ਨੂੰ ਉਸੇ ਕਿਰਾਏ ਵਾਲੇ ਘਰ ਵਿੱਚ ਲੈ ਗਈ ਜਿੱਥੇ ਉਹ ਰਹਿੰਦੇ ਸਨ। ਨਿੱਕੀ ਨੇ ਆਪਣੀ ਬੇਟੀ ਦਾ ਨਾਮ ਅਨਾਹਤ ਕੌਰ ਰੱਖਿਆ। ਉਹ ਬਹੁਤ ਹੀ ਪਿਆਰੀ ਬੱਚੀ ਸੀ। ਤਕਦੀਰ ਫੇਰ ਆਪਣੇ ਨਾਨਾ ਜੀ ਗਰੇਵਾਲ ਸਾਹਿਬ ਦੇ ਕੋਲ ਚਲੀ ਗਈ, ਕਿਉਂਕਿ ਹੁਣ ਗਰੇਵਾਲ ਸਾਹਿਬ ਤੇ ਕੁਲਜੀਤ ਦਾ ਤਕਦੀਰ ਨਾਲ ਦਿਲ ਲੱਗਾ ਰਹਿੰਦਾ ਸੀ। ਜਿਸ ਬੱਚੇ ਨੂੰ ਨਾਨਕੇ ਘਰ ਪਾਲਿਆ ਜਾਂਦਾ ਹੈ, ਉਸ ਦਾ ਜ਼ਿਆਦਾ ਮੋਹ ਨਾਨਕੇ ਘਰ ਵਿੱਚ ਹੀ ਹੁੰਦਾ ਹੈ। ਤਕਦੀਰ ਫੇਰ ਰੂਟੀਨ ਅਨੁਸਾਰ ਦਫ਼ਤਰ ਜਾਂਦੀ। ਗਰੇਵਾਲ ਸਾਹਿਬ ਸਮੇਂ ਸਿਰ ਜਾਣਾ ਤੇ ਸਮੇਂ ਸਿਰ ਆਉਣ ਨੂੰ ਕਹਿੰਦੇ। ਉਹਨਾਂ ਦਾ ਘਰ ਵਿੱਚ ਤਾਂ ਕੀ, ਸਾਰੇ ਰਿਸ਼ਤੇਦਾਰਾਂ ਤੇ ਆਸ-ਪਾਸ ਦੇ ਲੋਕਾਂ ਵਿੱਚ ਰੋਅਬ ਬਹੁਤ ਸੀ। ਉਹ ਰੋਅਬਦਾਰ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਦਾ ਕਿਹਾ ਕੋਈ ਟਾਲ ਨਾ ਸਕਦਾ। ਫਿਰ ਤਕਦੀਰ ਕਿਵੇਂ ਲੇਟ ਆ ਸਕਦੀ ਸੀ? ਬਹੁਤ ਵਧੀਆ ਵਕਤ ਲੰਘ ਰਿਹਾ ਸੀ। ਇੱਕ ਦਿਨ ਤਕਦੀਰ ਅੰਮ੍ਰਿਤ ਨਾਲ ਹੀ ਕਿਸੇ ਮੀਟਿੰਗ ਵਿੱਚ ਹਿੱਸਾ ਲੈਣ ਜਾ ਰਹੀ ਸੀ। ਉਹ ਦੋਵੇਂ ਕਾਰ ਵਿੱਚ ਸਨ। ਅਚਾਨਕ ਅੰਮ੍ਰਿਤ ਦੀ ਪਤਨੀ ਦਾ ਫੋਨ ਆਇਆ ਤਾਂ ਉਸਨੇ ਤਕਦੀਰ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਉਸਨੇ ਆਪਣੀ ਪਤਨੀ ਨੂੰ ਕਿਹਾ, ਮੈਂ ਜ਼ਰੂਰੀ ਮੀਟਿੰਗ ਵਿੱਚ ਜਾ ਰਿਹਾ ਹਾਂ, ਮੈਨੂੰ ਪਰੇਸ਼ਾਨ ਨਾ ਕਰ। ਫਿਰ ਉਹ ਹੋਰ ਉੱਚੀ ਉੱਚੀ ਬੋਲਣ ਲੱਗਾ ਤੇ ਕਾਰ ਦੀ ਰਫ਼ਤਾਰ ਵੀ ਤੇਜ਼ ਕਰ ਦਿੱਤੀ। ਤਕਦੀਰ ਇਸ਼ਾਰੇ ਨਾਲ ਰੋਕਣਾ ਚਾਹੁੰਦਾ ਸੀ, ਪਰ ਉਸਨੇ ਤਕਦੀਰ ਵੱਲ ਦੇਖਿਆ ਵੀ ਨਾ। ਆਖਿਰ ਤਕਦੀਰ ਨੇ ਉਸਦੇ ਹੱਥ ਦੇ ਉੱਪਰ ਆਪਣਾ ਹੱਥ ਰੱਖ ਦਿੱਤਾ ਤਾਂ ਅੰਮ੍ਰਿਤ ਨੇ ਕਾਰ ਦੀ ਬ੍ਰੇਕ ਲਗਾ ਕੇ ਸਾਈਡ ਤੇ ਲਗਾ ਦਿੱਤੀ। ਉਹ ਰੋਣ ਦਾ ਡਰਾਮਾ ਕਰ ਰਿਹਾ ਸੀ, ਪਰ ਤਕਦੀਰ ਉਸ ਨੂੰ ਸੱਚ ਸਮਝ ਰਹੀ ਸੀ।
ਤਕਦੀਰ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਮੇਰੀ ਪਤਨੀ ਮੇਰੇ ਤੋਂ ਤਲਾਕ ਲੈਣਾ ਚਾਹੁੰਦੀ ਆ ਤੇ ਬੱਚੇ ਵੀ ਆਪ ਰੱਖਣਾ ਚਾਹੁੰਦੀ ਆ। ਮੈਂ ਉਸ ਨੂੰ ਤਲਾਕ ਦੇ ਕੇ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਕੀ ਤੂੰ ਕਰਵਾਏਂਗੀ ਮੇਰੇ ਨਾਲ ਵਿਆਹ? ਉਸਨੇ ਤਕਦੀਰ ਦਾ ਹੱਥ ਫੜ ਕੇ ਉਸਨੂੰ ਪੁੱਛਿਆ। ਉਸਨੂੰ ਰੋਂਦੇ ਦੇਖ ਤਕਦੀਰ ਦਾ ਮਨ ਪਿਘਲ ਗਿਆ। ਉਸਨੂੰ ਲੱਗਾ ਅੰਮ੍ਰਿਤ ਸੱਚ ਬੋਲ ਰਿਹਾ ਹੈ। ਤਕਦੀਰ ਨੇ ਉਸੇ ਨਾਲ ਹਾਮੀ ਭਰ ਹੀ ਦਿੱਤੀ, ਕਿਉਂਕਿ ਉਹਨਾਂ ਦਾ ਉਹ ਰਿਸ਼ਤਾ ਬਣ ਚੁੱਕਾ ਸੀ ਜੋ ਪਤੀ ਪਤਨੀ ਵਿੱਚ ਹੁੰਦਾ ਹੈ। ਤਕਦੀਰ ਦੇ ਇਕੱਲੇਪਨ ਨੂੰ ਅੰਮ੍ਰਿਤ ਨੇ ਬੇਸ਼ੱਕ ਭਰ ਦਿੱਤਾ, ਪਰ ਉਹ ਉਸ ਮਤਲਬੀ ਪਿਆਰ ਨੂੰ ਸਮਝ ਨਾ ਸਕੀ ਜੋ ਉਸ ਨੂੰ ਭਟਕਣ ਵੱਲ ਲਿਜਾ ਰਿਹਾ ਸੀ। ਅੰਮ੍ਰਿਤ ਇੰਨਾ ਸ਼ਾਤਿਰ ਦਿਮਾਗ ਸੀ ਕਿ ਉਹ ਬਿਨਾਂ ਕਾਲ ਕੀਤੇ ਹੀ ਫੋਨ ਤੇ ਆਪਣੀ ਪਤਨੀ ਨਾਲ ਗੱਲਾਂ ਕਰੀ ਜਾਂਦਾ ਤੇ ਦੋਨੋਂ ਲੜੀ ਜਾਂਦੇ। ਅਸਲ 'ਚ ਉਸਨੇ ਫੋਨ ਸਿਰਫ ਕੰਨ ਨੂੰ ਲਗਾਇਆ ਹੁੰਦਾ ਤੇ ਉਹ ਚਿਹਰੇ ਦੇ ਹਾਵ-ਭਾਵ ਇੰਜ ਬਦਲ-ਬਦਲ ਕੇ ਗੱਲ ਕਰਦਾ ਕਿ ਸਾਹਮਣੇ ਬੈਠੇ ਨੂੰ ਇੰਜ ਲੱਗਦਾ ਜਿਵੇਂ ਸੱਚਮੁੱਚ ਹੀ ਗੱਲ ਕਰ ਰਿਹਾ ਹੋਵੇ। ਇਸ ਤਰ੍ਹਾਂ ਇਕੱਲੀ ਹੋਈ ਔਰਤ ਦੀ ਜ਼ਿੰਦਗੀ ਵਿੱਚ ਜੇ ਸਹੀ ਮਰਦ ਆ ਜਾਵੇ ਤਾਂ ਉਸ ਦੀ ਜ਼ਿੰਦਗੀ ਸਵਰਗ ਬਣ ਜਾਂਦੀ ਆ, ਹਨੇਰਿਆਂ ਵਿੱਚੋਂ ਰੋਸ਼ਨੀ ਵੱਲ ਆ ਜਾਂਦੀ ਆ। ਪਰ ਜੇ ਕੋਈ ਕਿਤੇ ਅੰਮ੍ਰਿਤ ਜਿਹਾ ਆ ਜਾਵੇ, ਫਿਰ ਉਸ ਦੀ ਜ਼ਿੰਦਗੀ ਹਰ ਹੀਲੇ ਤਬਾਹ ਹੋਣੀ ਨਿਸ਼ਚਿਤ ਹੈ। ਤਕਦੀਰ ਨੂੰ ਲੱਗਦਾ ਕਿ ਅੰਮ੍ਰਿਤ ਸੱਚਮੁੱਚ ਹੀ ਉਸ ਦਾ ਜੀਵਨ ਸਾਥੀ ਬਣੇਗਾ, ਉਸ ਦੀ ਜ਼ਿੰਦਗੀ ਵੀ ਸੰਵਰ ਜਾਏਗੀ। ਇਹੀ ਸੋਚ ਨਾਲ ਉਹ ਅੰਮ੍ਰਿਤ ਦੇ ਕਰੀਬ ਹੁੰਦੀ ਗਈ, ਆਪਣੀਆਂ ਸਾਰੀਆਂ ਗੱਲਾਂ ਉਸ ਦੇ ਨਾਲ ਸਾਂਝੀਆਂ ਕਰਦੀ। ਅੰਮ੍ਰਿਤ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਤਕਦੀਰ ਦੇ ਅਕਾਊਂਟ 'ਚ ਕਾਫੀ ਪੈਸੇ ਇਕੱਠੇ ਹੋ ਗਏ ਹਨ। ਉਸਨੇ ਆਪਣੇ ਖਰਚਿਆਂ ਦਾ ਰੋਣਾ ਰੋਣਾ ਸ਼ੁਰੂ ਕਰਤਾ। ਇੱਕ ਵਾਰ ਵੀਕਐਂਡ ਤੇ ਜਦੋਂ ਅੰਮ੍ਰਿਤ ਆਪਣੇ ਘਰ ਗਿਆ ਸੀ ਤਾਂ ਸੋਮਵਾਰ ਨੂੰ ਦਫ਼ਤਰ ਆ ਕੇ ਉਹ ਤਕਦੀਰ ਕੋਲ ਰੋਣ ਲੱਗਾ ਕਿ ਮੇਰੀ ਪਤਨੀ ਤੇ ਬੱਚਿਆਂ ਨੂੰ ਉਸਦੇ ਪੇਕੇ ਪਰਿਵਾਰ ਵਾਲੇ ਆ ਕੇ ਲੈ ਗਏ ਹਨ। ਘਰ 'ਚ ਜਿੰਨੇ ਵੀ ਪੈਸੇ ਤੇ ਗਹਿਣੇ ਪਏ ਸਨ, ਉਹ ਸਭ ਉਹ ਨਾਲ ਲੈ ਗਏ ਕਿ ਇਹਨਾਂ ਪੈਸਿਆਂ ਨਾਲ ਮੈਂ ਆਪਣੇ ਬੱਚਿਆਂ ਦਾ ਖਰਚਾ ਕਰਾਂਗੀ, ਇਸ ਦੇ ਬੱਚਿਆਂ ਦਾ ਵੀ ਹੱਕ ਹੈ। ਤਕਦੀਰ ਉਸ ਦੀਆਂ ਗੱਲਾਂ ਵਿੱਚ ਆ ਗਈ। ਜਦੋਂ ਵੀ ਉਸ ਨੂੰ ਜ਼ਰੂਰਤ ਹੁੰਦੀ ਤਕਦੀਰ ਦੇ ਦਿੰਦੀ। ਫਿਰ ਘੁੰਮਣ ਜਾਣ ਵੇਲੇ ਵੀ ਉਹੀ ਖਰਚਾ ਕਰਦੀ। ਫਿਰ ਉਹੀ ਕੰਮ ਹੋਇਆ ਜਿਸ ਦਾ ਡਰ ਸੀ। ਉਸ ਦਾ ਅਕਾਊਂਟ ਵੀ ਖਾਲੀ ਹੋ ਰਿਹਾ ਸੀ ਤੇ ਤਕਦੀਰ ਬਿਨ ਵਿਆਹੇ ਹੀ ਪ੍ਰੈਗਨੈਂਟ ਹੋ ਗਈ। ਉਸਨੇ ਅੰਮ੍ਰਿਤ ਨੂੰ ਵਿਆਹ ਕਰਵਾਉਣ ਲਈ ਜ਼ੋਰ ਪਾਇਆ। ਉਹ ਟਾਲ ਮਟੋਲ ਕਰਨ ਲੱਗਾ ਕਿ ਅਜੇ ਸਾਡਾ ਤਲਾਕ ਨਹੀਂ ਹੋਇਆ, ਅਜੇ ਮੈਂ ਦੂਜਾ ਵਿਆਹ ਕਿਵੇਂ ਕਰਵਾ ਸਕਦਾ ਹਾਂ? ਜਿਵੇਂ ਦੂਜੀ ਨਾਲ ਸੰਬੰਧ ਬਣਾਏ ਉਵੇਂ ਦੂਜੀ ਨਾਲ ਵਿਆਹ ਵੀ ਜ਼ਰੂਰੀ ਆ। ਮੈਂ ਕੀ ਜਵਾਬ ਦੇਵਾਂਗੀ ਆਪਣੇ ਘਰਦਿਆਂ ਨੂੰ? ਤੁਸੀਂ ਵਿਆਹ ਦੇ ਸੁਪਨੇ ਦਿਖਾਏ ਤੇ ਨੌਬਤ ਇੱਥੋਂ ਤੱਕ ਆ ਗਈ। ਤਕਦੀਰ ਰੋਣ ਲੱਗੀ। ਉਸਨੇ ਤਕਦੀਰ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਤੇ ਮੱਥੇ ਨੂੰ ਚੁੰਮਿਆ। ਨਹੀਂ, ਮੈਂ ਆਪਣੇ ਵਾਅਦੇ ਤੋਂ ਨਹੀਂ ਮੁੱਕਰਦਾ, ਪਰ ਮੇਰੀ ਵੀ ਮਜਬੂਰੀ ਆ। ਜਦੋਂ ਤੱਕ ਤਲਾਕ ਨਹੀਂ ਹੋ ਸਕਦਾ, ਮੈਂ ਵਿਆਹ ਨਹੀਂ ਕਰਵਾ ਸਕਦਾ। ਤੂੰ ਮੇਰੀ ਗੱਲ ਮੰਨੇਗੀ? ਉਸਨੇ ਤਕਦੀਰ ਦਾ ਮੂੰਹ ਆਪਣੇ ਦੋਵੇਂ ਹੱਥਾਂ ਵਿੱਚ ਫੜਿਆ ਹੋਇਆ ਸੀ। ਹਮ, ਬੋਲੋ, ਕੀ ਕਹਿਣਾ ਚਾਹੁੰਦੇ ਹੋ? ਤਕਦੀਰ ਨੇ ਉਸਦੇ ਚਿਹਰੇ ਵੱਲ ਦੇਖਿਆ ਤੇ ਕਿਹਾ, ਮੈਨੂੰ ਇੱਕ ਡਾਕਟਰ ਬਹੁਤ ਅੱਛੀ ਤਰ੍ਹਾਂ ਜਾਣਦੀ ਆ। ਆਪਾਂ ਇਸ ਬੱਚੇ ਨੂੰ। ਉਸ ਦੀ ਗੱਲ ਕੱਟਦੀ ਹੋਈ ਤਕਦੀਰ ਬੋਲੀ, ਨਹੀਂ ਨਹੀਂ, ਹਰਗਿਜ਼ ਨਹੀਂ, ਇਹ ਪਾਪ ਮੈਂ ਨਹੀਂ ਕਰ ਸਕਦੀ। ਲਗਾਤਾਰ ਵਹਿੰਦੇ ਹੰਝੂ ਉਸ ਦੇ ਚਿਹਰੇ ਨੂੰ ਧੋ ਰਹੇ ਸਨ। ਅੱਛਾ, ਫਿਰ ਕੱਲ ਕਰਦੇ ਹਾਂ ਗੱਲ ਇਸ ਬਾਰੇ, ਤੇ ਤੂੰ ਥੋੜਾ ਜਲਦੀ ਆ ਜਾਵੀਂ, ਆਪਾਂ ਕਿਸੇ ਨੂੰ ਮਿਲ ਕੇ ਆਉਣਾ ਕੱਲ। ਇੰਨੇ ਨੂੰ ਛੁੱਟੀ ਦਾ ਸਮਾਂ ਹੋ ਗਿਆ ਤੇ ਉਹ ਆਪਣੇ ਆਪਣੇ ਘਰ ਚਲੇ ਗਏ। ਤਕਦੀਰ ਨੇ ਰਾਤ ਨੂੰ ਰੋਟੀ ਬਣਾਈ, ਆਪਣੇ ਨਾਨਾ ਜੀ ਤੇ ਨਾਨੀ ਜੀ ਨੂੰ ਖਵਾਈ ਤੇ ਆਪ ਜਦੋਂ ਖਾਣ ਲੱਗੀ, ਉਸਦੇ ਹਲਕ ਤੋਂ ਥੱਲੇ ਨਾ ਉਤਰੀ। ਇੱਕ ਬੁਰਕੀ ਜਿਹੜੀ ਉਸਦੇ ਮੂੰਹ 'ਚ ਸੀ, ਉਹ ਵੀ ਉਸਨੇ ਮਸਾਂ ਲੰਘਾਈ। ਫਿਰ ਉਸਨੇ ਉਹਨਾਂ ਦੋਵਾਂ ਨੂੰ ਦੁੱਧ ਦਿੱਤਾ ਤੇ ਆਪਣੇ ਕਮਰੇ 'ਚ ਆ ਕੇ ਪੈ ਗਈ। ਆਪਣੇ ਮਨ ਹੀ ਮਨ ਪਤਾ ਨਹੀਂ ਕਿੰਨੇ ਸਵਾਲ ਜਵਾਬ ਉਹ ਇਕੱਠੇ ਮੈਸੇਜ ਕਰਕੇ ਜਲਦੀ ਆਉਣ ਦਾ ਯਾਦ ਕਰਵਾ ਦਿੱਤਾ ਸੀ। ਉਹ ਉੱਠੀ ਤਾਂ ਨਾਸ਼ਤਾ ਬਣਾਉਣ ਵਾਲੀ ਵੀ ਆ ਚੁੱਕੀ ਸੀ। ਉਹ ਨਾਸ਼ਤਾ ਤੇ ਦੁਪਹਿਰ ਦਾ ਭੋਜਨ ਬਣਾ ਦਿੰਦੀ ਸੀ। ਰਾਤ ਨੂੰ ਕੁਲਜੀਤ ਕੌਰ ਆਪ ਬਣਾ ਲੈਂਦੀ ਸੀ, ਜੋ ਹੁਣ ਤਕਦੀਰ ਕਰਦੀ ਸੀ। ਉਹ ਉੱਠੀ, ਨਹਾ ਕੇ ਪਾਠ ਕੀਤਾ ਤੇ ਅਰਦਾਸ ਕੀਤੀ ਕਿ ਰੱਬਾ, ਮੈਨੂੰ ਵੀ ਸਹੀ ਰਸਤਾ ਦਿਖਾ। ਉਸਨੇ ਦੁੱਧ ਦਾ ਗਿਲਾਸ ਪੀਤਾ ਤੇ ਟਿਫਨ ਨਾਲ ਵਾਸਤੇ ਪੈਕ ਕਰ ਲਿਆ ਤੇ ਤਿਆਰ ਹੋ ਕੇ ਉਹ ਦਫ਼ਤਰ ਚਲੇ ਗਏ। ਅੰਮ੍ਰਿਤ ਉਸ ਦੀ ਉਡੀਕ ਵਿੱਚ ਹੀ ਸੀ। ਉਹਨਾਂ ਦੋਵਾਂ ਨੇ ਆਪਣੀ ਛੁੱਟੀ ਲਿਖ ਕੇ ਦੇ ਦਿੱਤੀ ਤੇ ਤਕਦੀਰ ਉਸ ਦੇ ਨਾਲ ਕਾਰ ਵਿੱਚ ਆ ਬੈਠੀ। ਕਾਰ ਇੱਕ ਵੱਡੀ ਸਾਰੀ ਕੋਠੀ ਦੇ ਅੱਗੇ ਰੁਕੀ, ਜਿਸ ਦੇ ਬਾਹਰ ਇੱਕ ਲੇਡੀ ਡਾਕਟਰ ਦੇ ਨਾਮ ਦਾ ਬੋਰਡ ਲੱਗਾ ਸੀ। ਅੰਮ੍ਰਿਤ ਨੇ ਉਸ ਡਾਕਟਰ ਨਾਲ ਪਹਿਲਾਂ ਹੀ ਗੱਲ ਕੀਤੀ ਹੋਈ ਸੀ ਕਿ ਸਾਨੂੰ ਅਜੇ ਬੱਚਾ ਨਹੀਂ ਚਾਹੀਦਾ। ਉਸਨੇ ਮੂੰਹ ਮੰਗੇ ਪੈਸੇ ਮੰਗੇ ਤੇ ਅੰਮ੍ਰਿਤ ਨੂੰ ਦੇਣੇ ਪੈਣੇ ਸੀ। ਅੰਮ੍ਰਿਤ ਨੇ ਪਿਆਰ ਨਾਲ ਫੇਰ ਤਕਦੀਰ ਨੂੰ ਸਮਝਾਇਆ ਕਿ ਇਸ ਬੱਚੇ ਨਾਲ ਸਾਡੀ ਦੋਵਾਂ ਦੀ ਬਦਨਾਮੀ ਹੋਵੇਗੀ, ਅਜੇ ਬਹੁਤਾ ਟਾਈਮ ਨਹੀਂ ਹੋਇਆ, ਆਪਾਂ ਇਹ ਕੰਮ ਕਰਵਾ ਸਕਦੇ ਹਾਂ। ਗੱਲ ਕੀ? ਅੰਮ੍ਰਿਤ ਨੇ ਆਪਣੀ ਤੇ ਉਸਦੇ ਮਾਂ-ਬਾਪ ਦੀ ਬਦਨਾਮੀ ਦਾ ਵਾਸਤਾ ਪਾ ਕੇ ਤਕਦੀਰ ਨੂੰ ਬੱਚਾ ਨਾ ਰੱਖਣ ਲਈ ਮਨਾ ਲਿਆ। ਨਾ ਚਾਹੁੰਦੇ ਹੋਏ ਵੀ ਉਸ ਨੂੰ ਹਾਮੀ ਭਰਨੀ ਪਈ ਤੇ ਡਾਕਟਰ ਨੇ 2 ਘੰਟੇ 'ਚ ਹੀ ਨਵੀਂ ਪੁੰਗਰ ਰਹੇ ਬੀਜ ਨੂੰ ਖਤਮ ਕਰ ਦਿੱਤਾ। ਤਕਦੀਰ ਅਜੇ ਤੱਕ ਬੇਹੋਸ਼ ਸੀ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਅੰਮ੍ਰਿਤ ਫੋਨ ਤੇ ਕੁਝ ਦੇਖ ਕੇ ਹੱਸ ਰਿਹਾ ਸੀ। ਮਤਲਬ ਉਹ ਦਿਖਾਵੇ ਲਈ ਹੀ ਉਸ ਦੀ ਪਰਵਾਹ ਕਰ ਰਿਹਾ ਸੀ। ਤਕਦੀਰ ਤੋਂ ਬੋਲਿਆ ਵੀ ਨਾ ਗਿਆ। ਉਸਨੇ ਹੂੰ ਹੂੰ ਦੀ ਆਵਾਜ਼ ਕੀਤੀ ਤਾਂ ਅੰਮ੍ਰਿਤ ਫਟਾਫਟ ਉੱਠ ਕੇ ਉਸ ਦੇ ਕੋਲ ਆਇਆ, ਉਸ ਦੇ ਮੱਥੇ ਤੇ ਹੱਥ ਫੇਰਿਆ, ਉਸ ਨੂੰ ਬੈੱਡ ਤੇ ਪਈ ਨੂੰ ਪਿਆਰ ਕੀਤਾ ਤੇ ਫਿਰ ਕੋਲ ਪਏ ਸਟੂਲ ਤੇ ਬੈਠ ਗਿਆ। ਉਸਨੇ ਤਕਦੀਰ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਸੀ। ਤਕਦੀਰ ਨੇ ਉਸ ਦੇ ਵੱਲ ਦੇਖਿਆ। ਉਹ ਆਪਣੇ ਅੰਦਰੋਂ ਬੋਲ ਇਕੱਠੇ ਕਰਕੇ ਦੋ ਬੋਲ ਹੀ ਬੋਲੀ, ਅੰਮ੍ਰਿਤ ਜੀ, ਆਪਣਾ ਬੱਚਾ। ਉਹ ਰੋਣ ਲੱਗੀ। ਉਸ ਦੀਆਂ ਅੱਖਾਂ ਵਿੱਚ ਬੱਚੇ ਨੂੰ ਖੋਣ ਦੀ ਤਕਲੀਫ ਸਾਫ਼ ਝਲਕ ਰਹੀ ਸੀ। ਵੈਸੇ ਵੀ ਉਹ ਸਰੀਰਕ ਪੱਖੋਂ ਬਹੁਤੀ ਤਕੜੀ ਨਹੀਂ ਸੀ, ਮਲੂਕ ਜਿਹੀ ਕੁੜੀ ਸੀ।
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।